ਸਾਨੂੰ ਚੰਗੀ ਫੀਡਬੈਕ ਮਿਲੀ ਹੈ, ਪਰ ਸਾਡਾ ਸਾਬਣ ਦੂਜੇ ਲੋਕਾਂ ਦੇ ਉਤਪਾਦ ਵਾਂਗ ਹੀ ਲੱਗਦਾ ਹੈ।
ਹਾਂ, ਮੈਨੂੰ ਵੀ ਯਕੀਨ ਨਹੀਂ ਹੈ ਕਿ ਸਾਡੇ ਸਾਬਣ ਨੂੰ ਕੀ ਵੱਖਰਾ ਬਣਾਉਂਦਾ ਹੈ।
ਜੇਕਰ ਤੁਸੀਂ ਕਦੇ ਇਸ ਤਰ੍ਹਾਂ ਮਹਿਸੂਸ ਕੀਤਾ ਹੈ, ਤਾਂ ਤੁਸੀਂ ਇਕੱਲੇ ਨਹੀਂ ਹੋ। ਇਹੀ ਉਹ ਥਾਂ ਹੈ ਜਿੱਥੇ ਅਸਲ ਉੱਦਮੀ ਸ਼ੁਰੂਆਤ ਕਰਦੇ ਹਨ। ਤੁਸੀਂ ਆਪਣਾ ਵਿਚਾਰ ਚੁਣਿਆ ਹੈ, ਤੁਸੀਂ ਮੁਕਾਬਲੇਬਾਜ਼ਾਂ ਦੀ ਖੋਜ ਕੀਤੀ ਹੈ। ਹੁਣ ਸਮਾਂ ਆ ਗਿਆ ਹੈ ਉਹ ਲੱਭਣ ਦਾ ਜੋ ਕਿ ਤੁਹਾਨੂੰ ਵੱਖਰਾ ਬਣਾਉਂਦਾ ਹੈ, ਤੁਹਾਡਾ U S P ਜਾਂ ਵਿਲੱਖਣ ਵਿਕਰੀ ਬਿੰਦੂ। ਇਹ ਫੈਂਸੀ ਸ਼ਬਦਾਂ ਬਾਰੇ ਨਹੀਂ ਹੈ, ਇਹ ਸਪਸ਼ਟਤਾ ਬਾਰੇ ਹੈ। ਗਾਹਕ ਤੁਹਾਨੂੰ ਕਿਉਂ ਚੁਣਨਗੇ? ਆਪਣਾ U S P ਲੱਭਣਾ ਤੁਹਾਡੇ ਸੰਚਾਰ ਅਤੇ ਤੁਹਾਡੀ ਸਵੈ ਜਾਗਰੂਕਤਾ ਦੋਵਾਂ ਨੂੰ ਤੇਜ਼ ਕਰਦਾ ਹੈ। ਇਸ ਵੀਡੀਓ ਦੇ ਅੰਤ ਤੱਕ ਤੁਸੀਂ ਇਹ ਕਰਨ ਦੇ ਯੋਗ ਹੋਵੋਗੇ: ਆਪਣੇ ਵਿਚਾਰ ਵਿੱਚ ਕੀ ਵਿਲੱਖਣ ਹੈ ਇਹ ਪਤਾ ਲਗਾਉਣਾ, ਆਪਣੇ ਗਾਹਕ ਦੀਆਂ ਅਸਲ ਜ਼ਰੂਰਤਾਂ ਨੂੰ ਸਮਝਣਾ, ਆਪਣੀ U S P ਨੂੰ ਇੱਕ ਸਪਸ਼ਟ ਵਾਕ ਵਿੱਚ ਲਿਖਣਾ। ਉਹਨਾਂ ਦਾ ਪਹਿਲਾ ਵਿਚਾਰ ਕੀ ਸੀ? ਸਾਡਾ ਸਾਬਣ ਕੁਦਰਤੀ ਹੈ, ਪਰ ਇਹ ਕਾਫੀ ਨਹੀਂ ਸੀ। ਇਸ ਲਈ ਉਹਨਾਂ ਨੇ ਪੁੱਛਿਆ, ਸਾਡਾ ਗਾਹਕ ਕੀ ਚਾਹੁੰਦਾ ਹੈ? ਕੋਮਲ, ਰਸਾਇਣ ਮੁਕਤ, ਵਧੀਆ ਖੁਸ਼ਬੂ। ਦੂਜਿਆਂ ਵਿੱਚ ਕੀ ਘਾਟ ਹੈ? ਨਕਲੀ ਖੁਸ਼ਬੂਆਂ, ਉੱਚ ਕੀਮਤਾਂ। ਸਾਡਾ ਕੀ ਫਾਇਦਾ ਹੈ? ਨੀਮ ਤੁਲਸੀ ਸਾਬਣ, ਰੁਪਏ ਪੰਜਾਹ ਤੋਂ ਘੱਟ, ਅਨੁਕੂਲਿਤ। ਉਹਨਾਂ ਦਾ ਅੰਤਿਮ U S P C ਸੁਰੱਖਿਅਤ ਸਾਮੱਗਰੀ ਅਤੇ ਅਨੁਕੂਲਿਤ ਖੁਸ਼ਬੂਆਂ ਵਾਲੇ ਕਿਫਾਇਤੀ, ਸਾਰੇ ਕੁਦਰਤੀ ਸਾਬਣ। ਇਹ ਸਪਸ਼ਟਤਾ ਸਹੀ ਸਵਾਲ ਪੁੱਛਣ ਅਤੇ ਪ੍ਰਤੀਬਿੰਬਿਤ ਕਰਨ ਤੋਂ ਆਈ। ਹੁਣ ਤੁਹਾਡੀ ਵਾਰੀ। ਆਪਣੀ ਵਰਕਬੁੱਕ ਵਿੱਚ ਪਾਠ ਨੌਂ ਖੋਲ੍ਹੋ। ਇੱਕ ਟੀਮ ਦੇ ਰੂਪ ਵਿੱਚ ਚਰਚਾ ਕਰੋ। ਤੁਹਾਡੇ ਵਿਚਾਰ ਦਾ ਸਭ ਤੋਂ ਮਜ਼ਬੂਤ ਹਿੱਸਾ ਕੀ ਹੈ? ਤੁਹਾਡੇ ਗਾਹਕ ਨੂੰ ਅਸਲ ਵਿੱਚ ਕਿਸ ਚੀਜ਼ ਦੀ ਪਰਵਾਹ ਹੈ? ਤੁਸੀਂ ਕੀ ਪੇਸ਼ਕਸ਼ ਕਰ ਰਹੇ ਹੋ ਜੋ ਦੂਜੇ ਨਹੀਂ ਕਰਦੇ? ਆਪਣਾ ਸਮਾਂ ਲਓ। ਚੰਗਾ ਸਹਿਯੋਗ ਤੁਹਾਨੂੰ ਸਫਲਤਾ ਨੂੰ ਸਿਰਫ ਲਾਭ ਵਜੋਂ ਹੀ ਨਹੀਂ, ਸਗੋਂ ਪ੍ਰਭਾਵ ਅਤੇ ਅਰਥ ਵਜੋਂ ਵੀ ਦੇਖਣ ਵਿੱਚ ਮਦਦ ਕਰਦਾ ਹੈ। ਆਪਣੀ U S P ਇਸ ਫਾਰਮੈਟ ਵਿੱਚ ਲਿਖੋ। ਉਦਾਹਰਣ: ਸਾਡਾ ਕਾਰੋਬਾਰ ਉਹਨਾਂ ਗਾਹਕਾਂ ਨੂੰ ਕੁਦਰਤੀ ਸਾਬਣ ਪੇਸ਼ ਕਰਦਾ ਹੈ ਜੋ ਰਸਾਇਣ ਮੁਕਤ ਚਮੜੀ ਦੀ ਦੇਖਭਾਲ ਚਾਹੁੰਦੇ ਹਨ, ਕਿਉਂਕਿ ਅਸੀਂ ਅਸਲੀ ਜੜੀਆਂ ਬੂਟੀਆਂ ਦੀ ਵਰਤੋਂ ਕਰਦੇ ਹਾਂ ਅਤੇ ਉਹਨਾਂ ਨੂੰ ਆਪਣੀ ਖੁਸ਼ਬੂ ਚੁਣਨ ਦਿੰਦੇ ਹਾਂ। ਇਸ ਨੂੰ ਉੱਚੀ ਆਵਾਜ਼ ਵਿੱਚ ਕਹੋ। ਜੇਕਰ ਇਹ ਸਪਸ਼ਟ ਅਤੇ ਭਰੋਸੇਮੰਦ ਲੱਗਦਾ ਹੈ, ਤਾਂ ਤੁਸੀਂ ਸਹੀ ਰਸਤੇ ਤੇ ਹੋ। ਜੇਕਰ ਨਹੀਂ, ਤਾਂ ਰੁਕੋ ਅਤੇ ਦੁਬਾਰਾ ਕੋਸ਼ਿਸ਼ ਕਰੋ, ਬਿਲਕੁਲ ਜਿਵੇਂ ਅਸਲੀ ਉੱਦਮੀ ਕਰਦੇ ਹਨ। ਤੁਸੀਂ ਹੁਣੇ ਆਪਣੇ ਕਾਰੋਬਾਰ ਨੂੰ ਆਪਣੀ ਆਵਾਜ਼ ਦਿੱਤੀ ਹੈ, ਤੁਹਾਡੀ U S P। ਇਹ ਇੱਕ ਮੀਲ ਪੱਥਰ ਹੈ। ਅੱਗੇ, ਆਪਣੀ ਨਮੂਨਾ ਯੋਜਨਾ ਬਣਾ ਕੇ ਸ਼ਬਦਾਂ ਨੂੰ ਕਾਰਜ ਵਿੱਚ ਬਦਲਣਾ, ਸੋ that ਤੁਹਾਡਾ ਗਾਹਕ ਤੁਹਾਡੇ ਵਿਚਾਰ ਨੂੰ ਦੇਖ ਅਤੇ ਪਰਖ ਸਕੇ।